ਕੋਈ ਲੱਤਾਂ 'ਚ ਜਾਨ ਹੀ ਨਹੀਂ ਹੈ ਕਿ ਕਿਸਾਨਾਂ ਦੇ ਨਾਲ ਖੜ ਜਾਵੇ। ਆ ਪਿਛਲੀ ਮੀਟਿੰਗ ਦੇ ਵਿੱਚ ਮੈਂ ਅੰਦਰ ਵੜਨ ਲੱਗਿਆ, ਇੱਕ ਕਹਿੰਦਾ ਜੀ ਮੈਂ ਕਿਸਾਨ ਯੂਨੀਅਨ ਦਾ ਲੀਡਰ ਹਾਂ। ਮੈਂ ਕਿਹਾ ਅੱਛਾ ਜੀ। ਮੈਨੂੰ ਕੰਨ ਚੋਂ ਕਹਿੰਦਾ ਬਾਈ ਨਜ਼ਾਰਾ ਤਾਂ ਤੈਂ ਹੀ ਲਿਆਂਦਾ ਸੀ ਜਦ ਭਜਾਇਆ ਉਹਨੂੰ ਫਿਰੋਜ਼ਪੁਰ ਤੇ। ਮੋਦੀ ਆਇਆ ਇੱਥੇ, ਅੱਗੇ ਰੈਲੀ ਦੇ ਵਿੱਚ ਲੋਕ ਨਹੀਂ ਸੀਗੇ, ਮੀਂਹ ਪੈ ਰਿਹਾ ਸੀ। ਕਹਿੰਦੇ ਉਹਨੇ ਸੋਚਿਆ ਵੀ ਲੋਕ ਤਾਂ ਹੈ ਨਹੀਂ, ਮੈਂ ਉੱਥੇ ਜੇ ਚਲੇ ਗਿਆ ਤਾਂ ਬੇਇੱਜ਼ਤੀ ਹੋ ਗਈ, ਵਾਪਸ ਮੁੜ ਗਿਆ। ਜਾਣ ਲੱਗਿਆ ਕਹਿੰਦਾ ਜੀ ਜਾਨ ਬਚਾ ਕੇ ਜਾ ਰਹਾ ਹੂੰ, ਆਪਣੇ ਮੁੱਖ ਮੰਤਰੀ ਤੇ ਨੂੰ ਦੱਸ ਦਿਓ। ਉਹ ਮੈਂ ਕਿਹਾ ਯਾਰ ਤੇਰੇ ਡਲਾ ਵੱਜਿਆ ਨਹੀਂ, ਤੇਰੇ ਕੋਈ ਝਰੀਟ ਨਹੀਂ ਆਈ, ਕੋਈ ਤੇਰੇ ਨੇੜੇ ਨਹੀਂ ਗਿਆ, ਉਈਓ ਕਹੀ ਜਾਂਦੇ ਜਾਨ ਬਚਾ ਕੇ, ਉਈਓ ਪੰਜਾਬੀਆਂ ਨੂੰ ਬਦਨਾਮ ਕਰੀ ਜਾਂਦੇ। ਆ ਹੁਣ ਬਿੱਟੂ ਰੋਜ਼ ਬੋਲੀ ਜਾਂਦਾ, ਕਹਿੰਦਾ ਉਦਣ ਬਹੁਤ ਕੁਝ ਲੈਣਾ ਤਾਂ ਪ੍ਰਧਾਨ ਮੰਤਰੀ ਨੇ। ਉਹ ਮੈਂ ਕਿਹਾ ਵੀ ਬਾਹਰ ਵਿੱਚ ਕਿਤੇ ਪੈਨ ਦੀ ਸਿਆਹੀ ਮੁੱਕ ਗਈ, ਦੋ ਸਾਲ ਹੋ ਗਏ ਨੇ, ਹੁਣ ਦੇ ਦੇ ਯਾਰ ਜਿਹੜਾ ਕੁਝ ਦੇਣਾ ਹੈ। ਕਿਹੜਾ ਕੁਝ ਦਿੱਤਾ ਇਹਨਾਂ ਨੇ? ਰਾਮ ਨਾਮ ਤੇ ਵੋਟਾਂ ਮੰਗਦੇ, ਲੇਕਿਨ ਰਾਮ ਤਾਂ ਸਭ ਦਾ ਸਾਂਝਾ ਹੈ। ਸਾਡਾ ਕਿਆ ਰਾਮ, ਭਗਵਾਨ ਰਾਮ ਸਾਡਾ ਨਹੀਂ ਹੈ? ਮੈਂ ਜਾਂਦਾ ਰਾਜ ਤਿਲਕ ਕਰਨ ਵਾਸਤੇ, ਮੈਨੂੰ ਬੁਲਾਉਂਦੇ ਮੇਰੇ ਸ਼ਹਿਰ ਵਾਲੇ। ਤੇ ਰਾਮ ਸਾਡਾ ਨਹੀਂ ਹੈ? ਰਾਮ ਤਾਂ ਸਭ ਦੇ ਦਿਲਾਂ 'ਚ ਵਸਦਾ ਹੈ। ਫਿਰ ਰਾਜਨੀਤੀ ਵਿੱਚ ਕਿਉਂ ਵਰਤਿਆ ਜਾਂਦਾ ਉਹਨੂੰ? ਅਸੀਂ ਤਾਂ ਕਿਸੇ ਦੇ ਨਾਮ ਤੇ, ਧਰਮ ਦੇ ਨਾਮ ਤੇ ਵੋਟਾਂ ਲੈਂਦੇ ਨਹੀਂ। ਸਰਕਾਰ ਕਾਂਗਰਸ ਪਾਰਟੀ ਸਭ ਦੀ ਸਾਂਝੀ ਪਾਰਟੀ। ਅਸੀਂ ਮੈਂ ਮੁੱਖ ਮੰਤਰੀ ਬਣਿਆ, ਤੁਹਾਡੇ ਕਿੰਨੇ ਬਿਜਲੀ ਦੇ ਬਿੱਲ ਖੜੇ ਸੀ, ਸਭ ਦੇ ਮਾਫ ਕਰਤੇ ਪੁਰਾਣੇ ਵੋਟਾਂ। ਕਿੰਨਾ ਹੀ ਫਾਇਦਾ ਹੋਇਆ, ਪੰਦਰਾਂ ਸੌ ਕਰੋੜ ਰੁਪਈਆ ਲੋਕਾਂ ਨੂੰ ਫਾਇਦਾ ਹੋਇਆ। ਤੁਹਾਡੇ ਪਾਣੀ ਦੇ ਬਿੱਲ ਮਾਫ ਕੀਤੇ, ਸਾਢੇ ਬਾਰਾਂ ਸੌ ਕਰੋੜ ਰੁਪਏ ਦਾ ਫਾਇਦਾ ਹੋਇਆ। ਦਸ ਰੁਪਏ ਪੈਟਰੋਲ ਸਸਤਾ ਕੀਤਾ, ਛੇ ਰੁਪਏ ਪੰਜ ਰੁਪਏ ਡੀਜ਼ਲ ਸਸਤਾ ਕੀਤਾ ਤੇ ਤੁਹਾਡੀ ਲਾਲ ਲਾਈਨ ਦੇ ਅੰਦਰ ਦੇ ਘਰਾਂ ਨੂੰ ਰਜਿਸਟਰੀਆਂ ਹੋਣ ਲੱਗ ਗਈਆਂ। ਸ਼ਹਿਰਾਂ ਵਿੱਚ ਜਿੱਥੇ ਲੋਕ ਗਰੀਬ ਬਸਤੀਆਂ ਬੈਠੇ ਸੀ, ਉਹਨਾਂ ਦੇ ਨਾਮ ਕਰਤੀਆਂ। ਪੰਜ ਪੰਜ ਮਰਲੇ ਦੇ ਲੋਕਾਂ ਨੂੰ ਪਲਾਟ ਦੇਣੇ ਸ਼ੁਰੂ ਕਰਤੇ ਗਰੀਬਾਂ ਨੂੰ। ਇਹ ਹੁੰਦੇ ਆ ਮੁੱਖ ਮੰਤਰੀ ਦੇ ਕੰਮ। ਕੋਈ ਲੱਤਾਂ 'ਚ ਜਾਨ ਹੀ ਨਹੀਂ ਹੈ ਕਿ ਕਿਸਾਨਾਂ ਦੇ ਨਾਲ ਖੜ ਜਾਵੇ। ਆ ਪਿਛਲੀ ਮੀਟਿੰਗ ਦੇ ਵਿੱਚ ਮੈਂ ਅੰਦਰ ਵੜਨ ਲੱਗਿਆ, ਇੱਕ ਕਹਿੰਦਾ ਜੀ ਮੈਂ ਕਿਸਾਨ ਯੂਨੀਅਨ ਦਾ ਲੀਡਰ ਹਾਂ। ਮੈਂ ਕਿਹਾ ਅੱਛਾ ਜੀ। ਮੈਨੂੰ ਕੰਨ ਚੋਂ ਕਹਿੰਦਾ ਬਾਈ ਨਜ਼ਾਰਾ ਤਾਂ ਤੈਂ ਹੀ ਲਿਆਂਦਾ ਸੀ ਜਦ ਭਜਾਇਆ ਉਹਨੂੰ ਫਿਰੋਜ਼ਪੁਰ ਤੇ। ਮੋਦੀ ਆਇਆ ਇੱਥੇ, ਅੱਗੇ ਰੈਲੀ ਦੇ ਵਿੱਚ ਲੋਕ ਨਹੀਂ ਸੀਗੇ, ਮੀਂਹ ਪੈ ਰਿਹਾ ਸੀ। ਕਹਿੰਦੇ ਉਹਨੇ ਸੋਚਿਆ ਵੀ ਲੋਕ ਤਾਂ ਹੈ ਨਹੀਂ, ਮੈਂ ਉੱਥੇ ਜੇ ਚਲੇ ਗਿਆ ਤਾਂ ਬੇਇੱਜ਼ਤੀ ਹੋ ਗਈ, ਵਾਪਸ ਮੁੜ ਗਿਆ। ਜਾਣ ਲੱਗਿਆ ਕਹਿੰਦਾ ਜੀ ਜਾਨ ਬਚਾ ਕੇ ਜਾ ਰਹਾ ਹੂੰ, ਆਪਣੇ ਮੁੱਖ ਮੰਤਰੀ ਤੇ ਨੂੰ ਦੱਸ ਦਿਓ। ਉਹ ਮੈਂ ਕਿਹਾ ਯਾਰ ਤੇਰੇ ਡਲਾ ਵੱਜਿਆ ਨਹੀਂ, ਤੇਰੇ ਕੋਈ ਝਰੀਟ ਨਹੀਂ ਆਈ, ਕੋਈ ਤੇਰੇ ਨੇੜੇ ਨਹੀਂ ਗਿਆ, ਉਈਓ ਕਹੀ ਜਾਂਦੇ ਜਾਨ ਬਚਾ ਕੇ, ਉਈਓ ਪੰਜਾਬੀਆਂ ਨੂੰ ਬਦਨਾਮ ਕਰੀ ਜਾਂਦੇ।
ਆ ਹੁਣ ਬਿੱਟੂ ਰੋਜ਼ ਬੋਲੀ ਜਾਂਦਾ, ਕਹਿੰਦਾ ਉਦਣ ਬਹੁਤ ਕੁਝ ਲੈਣਾ ਤਾਂ ਪ੍ਰਧਾਨ ਮੰਤਰੀ ਨੇ। ਉਹ ਮੈਂ ਕਿਹਾ ਵੀ ਬਾਅਦ ਵਿੱਚ ਕਿਤੇ ਪੈਨ ਦੀ ਸਿਆਹੀ ਮੁੱਕ ਗਈ, ਦੋ ਸਾਲ ਹੋ ਗਏ ਨੇ, ਹੁਣ ਦੇ ਦੇ ਯਾਰ ਜਿਹੜਾ ਕੁਝ ਦੇਣਾ ਹੈ। ਕਿਹੜਾ ਕੁਝ ਦਿੱਤਾ ਇਹਨਾਂ ਨੇ? ਰਾਮ ਨਾਮ ਤੇ ਵੋਟਾਂ ਮੰਗਦੇ, ਲੇਕਿਨ ਰਾਮ ਤਾਂ ਸਭ ਦਾ ਸਾਂਝਾ ਹੈ। ਸਾਡਾ ਕਿਆ ਰਾਮ, ਭਗਵਾਨ ਰਾਮ ਸਾਡਾ ਨਹੀਂ ਹੈ? ਮੈਂ ਜਾਂਦਾ ਰਾਜ ਤਿਲਕ ਕਰਨ ਵਾਸਤੇ, ਮੈਨੂੰ ਬੁਲਾਉਂਦੇ ਮੇਰੇ ਸ਼ਹਿਰ ਵਾਲੇ। ਤੇ ਰਾਮ ਸਾਡਾ ਨਹੀਂ ਹੈ? ਰਾਮ ਤਾਂ ਸਭ ਦੇ ਦਿਲਾਂ 'ਚ ਵਸਦਾ ਹੈ। ਫਿਰ ਰਾਜਨੀਤੀ ਵਿੱਚ ਕਿਉਂ ਵਰਤਿਆ ਜਾਂਦਾ ਉਹਨੂੰ? ਅਸੀਂ ਤਾਂ ਕਿਸੇ ਦੇ ਨਾਮ ਤੇ, ਧਰਮ ਦੇ ਨਾਮ ਤੇ ਵੋਟਾਂ ਲੈਂਦੇ ਨਹੀਂ। ਸਰਕਾਰ ਕਾਂਗਰਸ ਪਾਰਟੀ ਸਭ ਦੀ ਸਾਂਝੀ ਪਾਰਟੀ। ਅਸੀਂ ਮੈਂ ਮੁੱਖ ਮੰਤਰੀ ਬਣਿਆ, ਤੁਹਾਡੇ ਕਿੰਨੇ ਬਿਜਲੀ ਦੇ ਬਿੱਲ ਖੜੇ ਸੀ, ਸਭ ਦੇ ਮਾਫ ਕਰਤੇ ਪੁਰਾਣੇ ਬਕਾਏ। ਕਿੰਨਾ ਹੀ ਫਾਇਦਾ ਹੋਇਆ, ਪੰਦਰਾਂ ਸੌ ਕਰੋੜ ਰੁਪਈਆ ਲੋਕਾਂ ਨੂੰ ਫਾਇਦਾ ਹੋਇਆ। ਤੁਹਾਡੇ ਪਾਣੀ ਦੇ ਬਿੱਲ ਮਾਫ ਕੀਤੇ, ਸਾਢੇ ਬਾਰਾਂ ਸੌ ਕਰੋੜ ਰੁਪਏ ਦਾ ਫਾਇਦਾ ਹੋਇਆ। ਦਸ ਰੁਪਏ ਪੈਟਰੋਲ ਸਸਤਾ ਕੀਤਾ, ਛੇ ਰੁਪਏ, ਪੰਜ ਰੁਪਏ ਡੀਜ਼ਲ ਸਸਤਾ ਕੀਤਾ ਤੇ ਤੁਹਾਡੀ ਲਾਲ ਲਾਈਨ ਦੇ ਅੰਦਰ ਦੇ ਘਰਾਂ ਨੂੰ ਰਜਿਸਟਰੀਆਂ ਹੋਣ ਲੱਗ ਗਈਆਂ। ਸ਼ਹਿਰਾਂ ਵਿੱਚ ਜਿੱਥੇ ਲੋਕ ਗਰੀਬ ਬਸਤੀਆਂ ਬੈਠੇ ਸੀ, ਉਹਨਾਂ ਦੇ ਨਾਮ ਕਰਤੀਆਂ। ਪੰਜ ਪੰਜ ਮਰਲੇ ਦੇ ਲੋਕਾਂ ਨੂੰ ਪਲਾਟ ਦੇਣੇ ਸ਼ੁਰੂ ਕਰਤੇ ਗਰੀਬਾਂ ਨੂੰ। ਇਹ ਹੁੰਦੇ ਆ ਮੁੱਖ ਮੰਤਰੀ ਦੇ ਕੰਮ।
Subscribe to One India channel and never miss an update.